NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਸਾਰੀਆਂ ਸੰਗਤਾਂ ਨੂੰ ਜੈ ਬਾਬੇ ਦੀ। ਸੋ ਇੱਕ ਬਹੁਤ ਹੀ ਪਿਆਰੀ ਭੇਟ ਰਿਲੀਜ਼ ਹੋਈ ਹੈ ਸਾਡੇ ਬੜੇ ਭਾਈ ਸਾਹਿਬ, ਨਾਮਵਰ ਗਾਇਕ ਔਰ ਪ੍ਰੈਸ ਰਿਪੋਰਟਰ ਔਰ ਮਹਾਨ ਸ਼ਖਸੀਅਤ, ਮਤਲਬ ਆਪਣੇ ਸੁਭਾਅ ਦੇ ਮਾਲਕ, ਮੇਰੇ ਵੱਡੇ ਵੀਰ ਵਾਸਦੇਵ ਪਰਦੇਸੀ ਸਾਹਿਬ ਰੱਕੜਾਂ ਵਾਲੇ। ਉਹਨਾਂ ਦੀ ਭੇਟ ਹੈ ਨਾਮ ਵਾਲੀ ਲੋਰ। ਮੈਂ ਦੁਪਹਿਰੇ ਵੇਖੀ ਹੈ ਤੇ ਬੜਾ ਆਨੰਦ ਆਇਆ। ਤੇ ਲਿਖਿਆ ਵੀ ਉਹਨਾਂ ਨੇ ਆਪ ਹੈ, ਲਿਖਾਰੀ ਬੜੇ ਅੱਛੇ ਨੇ, ਗਾਇਕ ਬੜੇ ਅੱਛੇ ਨੇ ਔਰ ਸੰਗੀਤਕਾਰ ਉਹਨਾਂ ਦੇ ਸਾਡੇ ਛੋਟੇ ਵੀਰ ਮੋਨੂ MK beat, ਜੋ ਮੇਰੇ ਕਈਆਂ ਗੀਤਾਂ ਦੇ ਵਿੱਚ ਉਹਨਾਂ ਦਾ ਮਿਊਜ਼ਿਕ ਆਇਆ, ਬਹੁਤ ਪਿਆਰਾ ਮਿਊਜ਼ਿਕ ਹੈ। ਫਾਈਨ ਆਡੀਓ ਕੰਪਨੀ ਵਿੱਚ ਭੇਟ ਰਿਲੀਜ਼ ਹੋਈ ਹੈ ਨਾਮ ਵਾਲੀ ਲੋਰ। ਮੈਂ ਸਾਰੇ ਬਾਬਾ ਜੀ ਦੇ ਭਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਭਗਤਾਂ ਨੂੰ। ਔਰ ਇਹ ਨਾਮ
ਦੀਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ, ਮੇਰਾ ਉਹ ਤਾਂ ਸਭ ਕੁਝ ਜੋਗੀ ਜਿਹਨੂੰ ਕਹਿੰਦੇ ਆ। ਨਿੱਕੇ ਨਿੱਕੇ ਪੈਰਾਂ ਨਾਲ, ਨਿੱਕੇ ਨਿੱਕੇ ਪੈਰਾਂ ਨਾਲ ਸੋਹਣੀ ਜੀ ਦੀ ਤੋਰ ਏ। ਚੜ੍ਹੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰ।
There is a provision, nodal officer ਜਿਹੜੇ ਹੈਗੇ ਆ ਪੁਲਿਸ ਦੇ ਔਰ ਨੋਡਲ ਆਫੀਸਰ ਹੈਲਥ ਦੇ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਵਿੱਚ ਗਵਰਨਮੈਂਟ ਵੱਲੋਂ ਅਪਾਇੰਟ ਹੋਣੇ ਚਾਹੀਦੇ ਆ, ਪਰ ਸਰਟਨ ਸਿਲੈਕਟਡ ਡਿਸਟ੍ਰਿਕਟ ਦੇ ਵਿੱਚ nodal officer police as well nodal officer health available ਨਹੀਂ ਹੈ। ਇਹਦੇ ਬਾਰੇ ਉਹਨਾਂ ਨੇ ਹਾਈਲਾਈਟ ਕੀਤਾ। ਰਾਦਰ ਸਪੈਸੀਫਿਕ ਉਹਨਾਂ ਦਾ ਸਟ੍ਰੈਸ ਇਸ ਗੱਲ ਤੇ ਸੀਗਾ ਵੀ separate directorate for senior citizens ਹੋਵੇ। ਸਾਨੂੰ ਜਿਹੜਾ ਹੈਗਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਨਾਲ ਜੋੜਿਆ, ਉਹ ਕਹਿੰਦੇ ਵੀ ਅਸੀਂ we want we ਸੀਨੀਅਰ ਸਿਟੀਜ਼ਨ ਦਾ ਇੱਕ ਸੈਪਰੇਟ ਡਾਇਰੈਕਟੋਰੇਟ ਹੋਵੇ ਤਾਂ ਕਿ ਉਹਨਾਂ ਲਈ ਫੰਡਸ ਦੀ ਐਲੋਕੇਸ਼ਨ, ਉਹਨਾਂ ਲਈ ਜਿਹੜਾ ਅਮਲੀ ਸਟਾਫ ਹੈਗਾ, ਪ੍ਰਾਇਓਰਟੀ ਬੇਸਿਸ ਤੇ ਹੋਵੇ। ਸੋ ਡਾਇਰੈਕਟੋਰੇਟ ਤੇ ਸਟ੍ਰੈਸ ਬਹੁਤ ਜ਼ਿਆਦਾ ਸੀਗਾ ਉਹਨਾਂ ਦਾ। ਸਿਮਿਲਰਲੀ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਵਿੱਚ old age home, bus fare concession senior citizen ਦਿੱਤਾ ਜਾਵੇ, ਰੇਲਵੇ ਕੰਸੈਸ਼ਨ ਜਿਹੜਾ ਕੋਵਿਡ ਦੇ ਪੀਰੀਅਡ ਦੇ ਵਿੱਚ ਵਿਡਰਾਅ ਕਰ ਲਿਆ ਗਿਆ ਸੀ, ਅਜੇ ਤਾਈਂ ਰਿਸਟੋਰ ਨਹੀਂ ਕੀਤਾ ਗਿਆ। ਸੋ ਜਿੰਨੀਆਂ ਵੀ ਮੇਜਰ ਪ੍ਰੋਬਲਮਸ ਸਟੇਟ ਲੈਵਲ ਤੇ ਔਰ ਸੈਂਟਰਲ ਲੈਵਲ ਤੇ ਉੱਤੇ ਫੈਡਸਨ ਐਜ਼ ਵੈਲ ਐਜ਼ ਜਿਹੜਾ ਸਾਡਾ ਕੰਫੈਡਰੇਸ਼ਨ ਆਫ ਸੀਨੀਅਰ ਸਿਟੀਜ਼ਨਸ ਹੈਗੇ ਆ, ਉਹ ਪਿਨ ਪੁਆਇੰਟ ਕਰ ਰਹੇ ਹੈਗੇ ਆ, ਇਹਨੂੰ ਹਾਈਲਾਈਟ ਕਰ ਰਹੇ ਹੈਗੇ।
ਉਸ ਤੋਂ ਇਲਾਵਾ ਜਿਹੜਾ review of senior citizens movement, ਉਹਦੇ ਬਾਰੇ ਉਹਨਾਂ ਦਾ ਇਸ ਗੱਲ ਦਾ ਸਟ੍ਰੈਸ ਸੀਗਾ ਕਿ ਤੁਸੀਂ ਜਿੱਦਾਂ ਨਵਾਂ ਸ਼ਹਿਰ ਹੈ, ਨਵਾਂਸ਼ਹਿਰ ਦੇ ਨਾਲ ਬੰਗਾ ਹੋ ਜਾਵੇ, ਨਾਲ ਰਾਹੋਂ ਹੋ ਗਿਆ, ਨਵੇਂ ਨੇੜੇ ਨੇੜੇ ਪਿੰਡਾਂ ਦੇ ਵਿੱਚ ਵੀ ਹੈ ਨਾ, ਇਹਨੂੰ ਇੱਕ ਮੂਵਮੈਂਟ ਦੇ ਰੂਪ 'ਚ ਬਣਾਓ। ਕਿਉਂਕਿ ਜਿਹੜਾ ਅੱਜ ਉਹਨਾਂ ਦਾ ਕੰਸੈਪਟ ਹੈ ਵੀ ਡੈਮੋਕ੍ਰੇਸੀ ਹੈ, ਇੱਥੇ ਕਾਊਂਟ ਕੀ ਹੋਣਾ? ਤੁਹਾਡਾ ਨੰਬਰ ਕਾਊਂਟ ਹੋਣਾ, ਸਿਰ ਕਾਊਂਟ ਹੋਣੇ ਆ। ਸਿਰ ਜੇ ਤੁਸੀਂ ਚਾਹੁੰਦੇ ਆ ਵੀ ਸਟੇਟ ਤੁਹਾਡੀ ਗੱਲ ਸੁਣੇ ਜਾਂ ਸੈਂਟਰ ਤੁਹਾਡੀ ਗੱਲ ਸੁਣੇ, ਇਸ ਲਈ ਇਸ ਮੂਵਮੈਂਟ ਨੂੰ ਬਣਾਓ। ਜਿੰਨੇ ਵੀ ਆਲੇ ਦੁਆਲੇ ਪਿੰਡਾਂ ਹੈ, ਉਹਨਾਂ 'ਚ ਛੋਟੇ ਛੋਟੇ ਯੂਨਿਟ ਬਣਾਓ ਤੁਸੀਂ। ਔਰ ਰਾਦਰ ਇਨੀਸ਼ੀਏਟਿਵ ਲਿਆ ਗਿਆ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਨੇ ਕਾਫੀ ਯੂਨਿਟਸ ਬਣਾਏ ਹੈਗੇ। ਸਿਮਿਲਰਲੀ ਰੋਪੜ ਦੇ ਵਿੱਚ ਬਹੁਤ ਯੂਨਿਟ ਹੈ, ਮੋਹਾਲੀ ਦੇ ਵਿੱਚ ਆਲੇ ਦੁਆਲੇ ਪਿੰਡਾਂ 'ਚ ਬਹੁਤ ਯੂਨਿਟ ਹੈਗੇ। ਸੋ ਇਹਨਾਂ ਗੱਲਾਂ ਦੇ ਉੱਤੇ ਉਹਨਾਂ ਨੇ ਰਿਵਿਊ ਦਿੱਤਾ ਸੀਗਾ। ਸਿਮਿਲਰਲੀ ਨਿਊਜ਼ ਲੈਟਰ ਜਿਹੜਾ ਹੈ ਫੈਡਸਨ ਦਾ ਕੁਆਟਰਲੀ, ਇਹ ਉਹਨਾਂ ਨੇ ਕੀਤਾ ਸੀਗਾ। ਇਹਦੇ ਵਿੱਚ ਸਾਡੇ ਨਵਾਂਸ਼ਹਿਰ ਜੀ ਪਾਠਕ ਸਾਹਿਬ ਸਾਡੇ ਹੈਗੇ ਇੰਚਾਰਜ ਹੈਗੇ ਆ। ਸੋ ਨਵਾਂਸ਼ਹਿਰ SBS ਨਗਰ ਦੀ ਸਾਡੀ ਨਿਊਜ਼ ਹੈਗੀ ਆ, ਫੈਡਸਨ ਦੇ ਵਿੱਚ ਲੱਗੀ ਦੀ ਹੈ। So these are the, similarly ਉਹਨਾਂ ਨੇ ਅਕਾਊਂਟਸ ਦਾ ਜਿਹੜਾ ਸਟੇਟਮੈਂਟ ਦੇ ਨਾਲ ਹੈ, ਸਾਡੇ ਕਿੰਨੀਆਂ ਐਸੋਸੀਏਸ਼ਨ ਸੀਗੀਆਂ? ਆਲਮੋਸਟ 20 ਦੇ ਕਰੀਬ ਕਰੀਬ ਐਸੋਸੀਏਸ਼ਨ ਹੈਗੀਆਂ, ਪਲੱਸ 20 ਹੋਣੀਆਂ ਐਸੋਸੀਏਸ਼ਨ ਦੇ ਰਿਪਰੈਜ਼ੈਂਟੇਟਿਵ ਪਹੁੰਚੇ ਸੀਗੇ। ਕੁਝ ਇੱਕ ਰਿਪਰੈਜ਼ੈਂਟੇਸ਼ਨ ਸਾਡੇ, ਵੀ ਵਰ ਐਕਸਪੈਕਟਿੰਗ ਹੋਰ ਨੰਬਰ ਜ਼ਿਆਦਾ ਐਕਸਪੈਕਟ ਕਰ ਰਹੇ ਸੀ, ਪਰ ਇੱਕ ਦੋ ਜਿਹੜੀਆਂ ਮੇਜਰ ਸਾਡੀਆਂ ਐਸੋਸੀਏਸ਼ਨ ਸੀਗੀਆਂ, ਉਹਨਾਂ ਦਾ ਇੱਕ ਮੈਂਬਰ ਸੀਗੇ ਆਪਣੇ ਕੈਸ਼ੀਅਰ, ਉਹਨਾਂ ਦੀ ਮੌਤ ਹੋਣ ਕਾਰਨ ਉਹ ਨਹੀਂ ਪਹੁੰਚ ਸਕੇ। ਸਿਮਿਲਰਲੀ ਇੱਕ ਐਸੋਸੀਏਸ਼ਨ 'ਚ they had made it a point ਵੀ ਜਿੰਨੇ ਵੀ ਸਾਡੇ ਉਹਨਾਂ ਦੇ ਬੰਦੇ ਵਿਛੜਦੇ ਆ ਨਾ, ਉਹਨਾਂ ਲਈ ਉਹ ਅਖੰਡ ਪਾਠ ਰੱਖਦੇ, ਉਹਨਾਂ ਦੇ ਵਿੱਚ ਉਹਨਾਂ ਦਾ ਅਖੰਡ ਪਾਠ ਵੀ ਸੀਗਾ। ਵਿਦ the result ਕੁਝ ਸਾਡੀ ਮੈਂਬਰਸ਼ਿਪ ਜਿੰਨੀ ਸਾਡੀ ਐਕਸਪੈਕਟਡ ਸੀਗੀ, ਉਹਨਾਂ ਨੂੰ 10-15 ਬੰਦੇ ਸਾਡੇ ਘੱਟ ਗਏ, ਪਰ even then it was a great show.
ਉਹਨਾਂ ਦੀ ਜਿੱਦਾਂ ਸ਼ਹਿਰ ਵਾਲਿਆਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ ਵਿਦ the registration body ਜਿਹੜੀ ਵੀ ਨਵਾਂਸ਼ਹਿਰ 'ਚ ਹੁੰਦੀ ਆ। ਦੂਸਰਾ, ਉਹ 12 ਮੈਂਬਰ ਨਾਲ ਹੀ ਐਲੀਜੀਬਲ ਹੈਗੇ for making association, to start with the new association. ਤੋ ਪਿੰਡਾਂ ਵਾਲਿਆਂ ਲਈ ਇਹ ਪ੍ਰਿਵਿਲੇਜ ਆ ਕਿ ਮਿਨੀਮਮ 12 ਮੈਂਬਰਸ ਹੋਣੇ ਚਾਹੀਦੇ। ਦੂਸਰਾ, ਇਹਨਾਂ ਨੂੰ ਕੋਈ ਰਜਿਸਟ੍ਰੇਸ਼ਨ ਦੀ ਲੋੜ ਨਹੀਂ ਹੋਏਗੀ ਵਿਦ the registration body. ਤੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਮਿਹਨਤ ਕਰ ਸਕਦੇ ਹਾਂ, ਜਿਹੜੇ ਸਾਡੇ ਪਿੰਡਾਂ ਤੋਂ ਬੜੇ ਆਨਰੇਬਲ ਮੈਂਬਰਸ ਆਉਂਦੇ ਆ, ਜੇ ਉਹ ਆਪਣੇ ਪਿੰਡ 'ਚ ਕੋਸ਼ਿਸ਼ ਕਰਨ ਤਾਂ ਉਹਦੇ ਨਾਲ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਨਵਾਂਸ਼ਹਿਰ ਦਾ ਨਾਮ ਵੀ ਹੋਏਗਾ ਤੇ ਇਹਨਾਂ ਦੇ ਸਦਕੇ, ਇਹਨਾਂ ਦੀ ਮਿਹਨਤ ਨਾਲ ਇਹਨਾਂ ਦੇ ਸਰਾਊਂਡਿੰਗ ਜਿੰਨੇ ਵਿਲੇਜਿਸ ਹੈਗੇ ਆ, ਉੱਥੇ ਹੋਰ ਐਸੋਸੀਏਸ਼ਨ ਤਿੰਨ, ਚਾਰ, ਪੰਜ, ਛੇ ਜਿੰਨੇ ਵੀ ਆਪਾਂ ਰਲ ਕੇ ਮਿਹਨਤ ਕਰਕੇ ਬਣਾ ਸਕੀਏ। Thank you.
ਹਾਂ, ਇਹਦੇ ਵਿੱਚ ਮੈਂ ਇੱਕ ਹੋਰ ਗੱਲ ਐਡ ਕਰਨਾ ਚਾਹੁੰਦਾ। ਜਿੰਨੀ ਪਿੰਡਾਂ ਦੀ ਹੈ ਨਾ ਸਰ, ਉਹਦੇ ਵਿੱਚ there is no subscription fees ਵੀ ਦੇਣ ਦੀ ਲੋੜ ਨਹੀਂ ਫੈਡਸਨ ਨੂੰ। ਹਾਂ। ਰਾਦਰ ਫੈਡਸਨ ਵੱਲੋਂ ਦਿੱਤਾ ਜਾਂਦਾ ਉਹਨਾਂ ਨੂੰ, FEDSAN pays amount for that. ਉਹਨਾਂ ਦਾ ਜਿੱਦਾਂ ਸਾਡੇ ਇੱਕ ਸੈਂਟਰਲ ਬਾਡੀ ਹੋ ਜਾਂਦੀ ਹੈ, ਸਾਨੂੰ ਇੱਕ ਸੈਪਰੇਟ ਫੰਡ ਰੱਖਿਆ ਦਾ, ਉਸ ਸੈਪਰੇਟ ਫੰਡ ਦੇ ਵਿੱਚੋਂ they pay to them also.
ਸੋ ਰਿਕੁਐਸਟ ਹੈਗੀ ਆ ਆਪਣੇ ਆਨਰੇਬਲ ਮੈਂਬਰ ਜਿਹੜੇ ਕਿ ਪਿੰਡਾਂ ਤੋਂ ਨੇੜੇ ਨੇੜੇ ਆਉਂਦੇ ਹੈਗੇ ਆ, ਉਹ ਇਨੀਸ਼ੀਏਟਿਵ ਲੈਣ। ਸਾਨੂੰ ਜਿੱਥੇ ਕਹੋ, we are ready to accompany you, sir. Initiative ਤੁਹਾਡੇ ਵੱਲੋਂ ਹੋਵੇ ਤਾਂ ਕਿ ਅਸੀਂ ਪਿੰਡਾਂ ਦੇ ਵਿੱਚ ਵੀ ਇਹ ਯੂਨਿਟਸ ਬਣਾ ਸਕੀਏ।
ਮੈਂ ਮੁਬਾਰਕਾਂ ਦਿੰਦਾ। ਅੱਜ ਬਾਈ ਚਾਂਸ ਹੀ ਆ ਵੀ ਹਰ ਮੀਟਿੰਗ 'ਚ ਹੁੰਦੀ ਆ, ਸਾਡੇ ਲੇਡੀ ਮੈਂਬਰ ਨਹੀਂ ਆਏ। ਆ ਗਏ ਨੇ, ਲੈ, ਜਿਹੜੇ ਬਹੁਤ ਘੱਟ ਆਉਂਦੇ ਨੇ, ਅੱਜ ਉਹ ਆਏ ਨੇ।
ਇੱਕ ਨਹੀਂ ਕਹਿਣਾ, 1.25 ਲੱਖ ਕਹਿਣਾ।
ਇਹ ਮੈਡਮ ਹੋਣਾਂ ਨੂੰ ਅੱਜ ਕੁਰਸੀ ਕਿਤੇ ਜਰਾ ਕੁ।
ਲਾਸਟ ਮੀਟਿੰਗ ਜਿਹੜੇ ਮੰਥ ਦੀ ਮੀਟਿੰਗ ਹੋਈ ਆ, ਉਹਨਾਂ ਦੇ ਮਿੰਟਸ ਮੈਂ ਪ੍ਰੈਜ਼ੈਂਟ ਕਰਦਾ ਜੀ ਕਨਫਰਮੇਸ਼ਨ ਵਾਸਤੇ, ਪਲੀਜ਼।
ਕੋਈ ਲੇਡੀਜ਼ ਨਹੀਂ ਆਈਆਂ ਅੱਜ। ਅੱਜ ਸਾਰਿਆਂ ਨੂੰ ਆਉਣਾ ਚਾਹੀਦਾ ਸੀ।
ਉਹ ਕਿਤੇ ਫੰਕਸ਼ਨ ਕਰਦੀਆਂ ਹੋਣੀਆਂ ਨੇ। ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਤਾਰੀਖ 8/2/2025 ਦਿਨ ਸ਼ਨੀਵਾਰ ਨੂੰ ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ JD. Verma ਦੀ ਸਰਪ੍ਰਸਤੀ ਵਿੱਚ ਡਿਪਟੀ ਕਮਿਸ਼ਨਰ ਮੀਟਿੰਗ ਹਾਲ ਵਿਖੇ ਸਵੇਰੇ 11:30 ਵਜੇ ਤੋਂ ਦੁਪਹਿਰ 1 ਵਜੇ ਤੱਕ ਕੀਤੀ ਗਈ। ਮੀਟਿੰਗ ਵਿੱਚ 55 ਮੈਂਬਰਾਂ ਨੇ ਹਿੱਸਾ ਲਿਆ। ਸਭ ਤੋਂ ਪਹਿਲਾਂ ਚੇਅਰਮੈਨ ਡਾਕਟਰ JD. Verma ਨੇ ਆਏ ਹੋਏ ਮੈਂਬਰ ਦਾ ਬਹੁਤ ਹੀ ਨਿੱਘਾ ਸਵਾਗਤ ਕੀਤਾ। ਇਸ ਉਪਰੰਤ ਪ੍ਰਧਾਨ ਪ੍ਰੋਫੈਸਰ SK. Baruta ਨੇ 15/2/25 ਨੂੰ ਹੋਣ ਵਾਲੀ ਫੈਡਰੇਸ਼ਨ ਦੀ ਮੀਟਿੰਗ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਸੀਨੀਅਰ ਸਿਟੀਜ਼ਨ ਨਾਲ ਸੰਬੰਧਿਤ ਸਰਕਾਰ ਵੱਲੋਂ ਬੈਂਕਾਂ ਵਿੱਚ ਫਿਕਸ ਡਿਪਾਜ਼ਿਟ ਤੇ ਹੋਰ ਬੱਚਤਾਂ ਖਾਤਿਆਂ ਵਿੱਚ ਜਮ੍ਹਾਂ ਪੈਸੇ ਦੀ ਇੰਸ਼ੋਰੈਂਸ ਬਾਰੇ ਨਵੀਂ ਸੀਮਾ ਤੈਅ ਕਰਨ ਬਾਰੇ ਮੈਂਬਰਾਂ ਨੂੰ ਵਿਸਤਾਰਤ ਜਾਣਕਾਰੀ ਦਿੱਤੀ ਗਈ। ਜਨਰਲ ਸਕੱਤਰ ਸ੍ਰੀ
ਮੈਂ ਵੀ ਤੁਹਾਡਾ ਮੈਂਬਰ ਬਣ ਗਿਆ। ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਣਾ। ਬੜੀਆਂ ਚੀਜ਼ਾਂ ਹੈ ਜਿਹੜੀਆਂ ਮੈਂ ਮਿਸ ਕਰਦਾ ਰਿਹਾ। ਕਈ ਵਾਰੀ ਯਾਦ ਕੀਤਾ, ਪੁਰੀ ਸਾਹਿਬ ਨੂੰ ਕਿਹਾ, ਡਾਕਟਰ ਸਾਹਿਬ ਨੂੰ ਕਿਹਾ ਵੀ ਮੈਂ ਵੀ ਤੁਹਾਡਾ ਹਿੱਸਾ ਬਣਨਾ ਚਾਹੁੰਦਾ, ਮੈਨੂੰ ਵੀ ਆਪਣੀ ਸ਼ਰਨ 'ਚ ਲੈ ਲਓ। ਤੇ ਅੱਜ ਚਲੋ ਨਵਾਂ ਵਾਂ ਮੈਂ, ਕੋਈ ਚੀਜ਼ਾਂ ਹੈ ਜਿਹੜੀਆਂ ਸਿੱਖਣ ਦੀਆਂ, ਇੱਕ ਦੂਸਰੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ। ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਤੁਹਾਡੇ ਕੋਲੋਂ ਇੱਕ ਭੰਡਾਰ ਹੈ। ਸਾਡੀ ਤਾਂ ਉਮਰ ਦਾ ਤਜਰਬਾ ਹੁੰਦਾ, ਠੀਕ ਹੈ, ਪੜ੍ਹਿਆ ਲਿਖਿਆ ਜਿਹੜਾ ਬੰਦਾ ਉਹ ਆਪਣੀ ਜਗ੍ਹਾ ਹੁੰਦਾ, ਪਰ ਜਿਹੜਾ ਇੱਕ ਉਮਰ ਦਾ ਤਜਰਬਾ ਹੈ ਨਾ, ਉਹ ਬਹੁਤ ਵੱਡਾ ਪੜ੍ਹਿਆ ਲਿਖਿਆ ਬੰਦਾ। ਜੋ ਸਾਨੂੰ ਅੱਜ ਸਮਾਜ 'ਚ ਚੱਲਦਾ ਪਿਆ, ਅਸੀਂ ਸ਼ੇਅਰ ਕਰ ਸਕਦੇ ਹਾਂ, ਇਹਨੂੰ ਕਿੱਦਾਂ ਰੋਕਣਾ। ਕਈ ਵਾਰੀ ਕੋਈ ਬਿਮਾਰੀਆਂ ਆਈਆਂ, ਜਿਵੇਂ ਕਰੋਨਾ ਆਈ, ਘਰ ਦੇ ਵਿੱਚ ਕਿਵੇਂ ਵਰਤਣਾ, ਘਰ 'ਚ ਨੂੰਹਾਂ ਨੂੰ ਕਿਵੇਂ ਰੱਖਣਾ, ਧੀਆਂ ਬਣਾ ਕੇ ਰੱਖਣਾ, ਇਹੋ ਜਿਹੀ ਚੀਜ਼ਾਂ ਬਹੁਤ ਕੁਝ ਡਿਸਕਸ ਹੋਇਆ ਕਰੇਗੀ। ਹੁਣ ਤੁਹਾਡੇ ਵਿੱਚ ਆ ਗਏ ਆ, ਤੁਸੀਂ ਆਪਣਾ ਮੈਨੂੰ ਮੈਂਬਰ ਬਣਾ ਲਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡੇ ਸਭ ਤੋਂ ਏਜਡ ਮੈਂਬਰ ਕਹਿ ਸਕਦੇ ਹਾਂ ਇਸ ਵੇਲੇ ਮਨਹਾਸ ਸਾਹਿਬ, ਸੁਪਰ ਸੀਨੀਅਰ।
ਸਾਡੇ ਮਨਹਾਸ ਸਾਹਿਬ ਹੈ। ਇੱਕ ਨਾਗਰ ਸਾਹਿਬ, ਇੱਕ ਮਨਹਾਸ ਸਾਹਿਬ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ।
ਆ ਜਾਓ ਸਰ, ਆ ਜਾਓ।
ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਦੁੱਗਲ ਸਾਹਿਬ। ਸ਼੍ਰੀ ਚਰਨ ਸਿੰਘ ਜੀ।
ਸਰਦਾਰ ਚਰਨ ਸਿੰਘ ਜੀ।
ਹੁਣ ਜੀ ਮੈਂ ਮੈਰਿਜ ਐਨੀਵਰਸਰੀ ਜਿਹੜੇ ਵੈਡਿੰਗ।
ਹਾਂ ਜੀ, ਇੱਧਰ ਜੀ। ਕਰੋ ਤੁਸੀਂ ਇੰਤਜ਼ਾਮ, ਮੈਂ ਆ ਜਾਊਂਗਾ। ਹਾਂ, ਕਰ ਲੈਂਦੇ।
ਇਹ ਲਿਖਾਣੇ ਵਾਲਾ ਤਾਂ ਪਰਮਾਤਮਾ ਆ। ਇਸੇ ਕਰਕੇ ਮੈਂ ਕਹਿਣਾ ਜੀ ਕਿ लिखाता है भगवान तो लिखता हूँ मैं।
ਮੈਨੂੰ ਇਹ ਲੱਗਿਆ ਕਹਿਣ ਲੱਗੇ ਵੀ ਇਹ ਕੋਈ ਲਿਖ ਨਹੀਂ ਸਕਦਾ, ਸਿਰਫ ਮੈਂ ਹੀ ਲਿਖ ਸਕਦਾ।
ਸਰ, ਇਹ ਗੱਲ ਕੋਈ ਵੀ ਨਹੀਂ ਕਹਿ ਸਕਦਾ ਜੀ। ਸਰ, लिखाता है भगवान
ਹਾਂ, ਇਹ ਤਾਂ ਮੰਨਣਾ ਪਏਗਾ।
तो लिखता हूँ मैं।
ਉਹ ਬੜਾ ਮਿਹਰਬਾਨ ਹੈ ਜੀ, ਬਹੁਤ।
बगल में रखता नहीं छुरी कोई, बगल में रखता नहीं छुरी कोई, ध्यान से राम राम जपता हूँ मैं। नफरत आई थी मुझे खरीदने लाखों में, नफरत आई थी खरीदने मुझे लाखों में, दो बोल प्यार पर ही बिकता हूँ मैं। मजहब के नाम पर होते देख दंगे, मजहब के नाम पर होते देख दंगे, सच मानो अंदर से बहुत सिकता हूँ मैं। जहाँ होते हैं झूठे वादों के भाषण, जहाँ होते हैं झूठे वादों के भाषण, पल भर भी वहाँ नहीं टिकता हूँ मैं। ਕੁਛ ਆਪਣੇ ਲਈ ਜੀ ਹੁਣ ਮੈਂ ਦੋ ਲਾਈਨਾਂ ਲਿਖੀਆਂ। अक्सर कहते हैं मुझको सुनने वाले, अक्सर कहते हैं मुझको सुनने वाले कि बहुत अच्छा वक्ता हूँ मैं। सच सुनने की, सच कहने की रखता हूँ हिम्मत, सच कहने की, सच सुनने की रखता हूँ हिम्मत, इसलिए झूठों को बहुत अखरता हूँ मैं। पंडित की ये बात सच मानो यारो, पंडित की ये बात सच मानो यारो, जैसा अंदर हूँ वैसा ही बाहर से दिखता हूँ मैं।
ਟੀਚਰ ਅਸਮਾਨਪੁਰ ਤੋਂ ਮੈਂ ਰਿਟਾਇਰ ਹੋਇਆ ਹੈਗਾ ਬਤੌਰ ਸੈਂਟਰ ਹੈੱਡ ਟੀਚਰ। ਰਿਹਾਇਸ਼ ਹੈਗੀ ਆ ਮੇਰੀ ਕੁਲਾਮ ਰੋਡ ਤੇ ਗਲੀ ਨੰਬਰ 2, ਤੇ 19 ਚ ਮੈਂ ਰਿਟਾਇਰ ਹੋਇਆ ਜੀ। ਤੇ ਅੱਜ ਮੈਨੂੰ ਮੌਕਾ ਮਿਲਿਆ ਜੀ।
Most welcome to the association,
Deogarh ਸਾਹਿਬ ਹੁਣੀ ਬੜੇ ਚਿਰ ਤੋਂ ਸੀਗੇ ਮੇਰੇ।
ਸਾਡੇ ਬੜੇ ਪੁਰਾਣੇ ਮੈਂਬਰ ਆ ਜੀ, ਬਹੁਤ ਪੁਰਾਣੇ ਮੈਂਬਰ ਆ।
Welcome sir, welcome.
Welcome. Thank you sir.
सब बातें हैं बातों का क्या, कसमें वादे प्यार वफा, बातें हैं बातों का क्या। कोई किसी का नहीं ये झूठे नाते हैं नातों का क्या, कसमें वादे प्यार वफा सब बातें हैं बातों का क्या। होगा।
ਪੁੱਛਿਆ, ਦੁਨੀਆ ਦੀ ਸਭ ਤੋਂ ਮਿੱਠੀ ਜ਼ੁਬਾਨ ਕਿਹੜੀ ਹੈ? ਕੋਈ ਬੋਲਿਆ ਪੰਜਾਬੀ, ਕੋਈ ਬੋਲਿਆ ਹਿੰਦੀ, ਕੋਈ ਉਰਦੂ, ਕੋਈ ਬੰਗਾਲੀ ਤੇ ਕੋਈ, ਸਭ ਨੇ ਆਪਣੀ ਆਪਣੀ ਜ਼ੁਬਾਨ ਦਾ ਜ਼ਿਕਰ ਕੀਤਾ। ਤੇ ਇੱਕ ਸਿਆਣਾ ਬੋਲਿਆ ਜੀ, ਕਹਿੰਦਾ ਕਿ ਸਭ ਤੋਂ ਮਿੱਠੀ ਜ਼ੁਬਾਨ ਮਤਲਬ ਦੀ ਜ਼ੁਬਾਨ ਹੁੰਦੀ ਹੈ। ਜੇ ਕਿਸੇ ਨੂੰ ਤੁਹਾਡੇ ਨਾਲ ਕੋਈ ਮਤਲਬ ਹੁੰਦਾ ਹੈ ਤਾਂ ਉਸ ਵੇਲੇ ਦੁਨੀਆ ਦੀ ਸਭ ਤੋਂ ਜਿਹੜੀ ਮਿੱਠੀ ਜ਼ੁਬਾਨ ਬੋਲੀ ਜਾਂਦੀ, ਉਹੀ ਮਿੱਠੀ ਜ਼ੁਬਾਨ।
ਸੈਕੰਡ ਲਾਈਨ ਸੁਖਦੇਵ ਸ਼ਰਮਾ ਜੀ। ਥਰਡ ਲਾਈਨ ਕੇਸੀ ਬਾਲੀ।
ਨਹੀਂ, ਨਹੀਂ, ਨਹੀਂ।
ਨਹੀਂ, ਨਹੀਂ, ਅੱਛਾ, ਡਬਲ ਡਬਲ।
ਸ਼ਰਮਾ ਜੀ ਆਓ।
ਹਾਂਜੀ।
ਬਾਲੀ ਸਾਹਿਬ ਨੂੰ ਦੋ ਪ੍ਰਾਈਜ਼ ਦਿੱਤੇ ਜਾਣਗੇ ਜੀ। ਬਾਲੀ ਸਾਹਿਬ ਨੂੰ ਥਰਡ ਲਾਈਨ ਵੀ ਦਿੱਤਾ ਜਾਵੇਗਾ, ਸੈਕੰਡ ਫੁੱਲ ਹਾਊਸ ਦਾ ਵੀ।
ਹਾਂਜੀ।
ਫਸਟ ਫੁੱਲ ਹਾਊਸ ਹੈ ਰਾਕੇਸ਼ ਜੋਤੀ ਜੀ।
ਠੀਕ। ਰੁਕ ਜਾਓ।
ਨੈਕਸਟ ਹੈ ਜੀ ਪੰਕਚੁਅਲਿਟੀ ਅਵਾਰਡ, ਸ਼੍ਰੀ ਅਜੀਤ ਕੁਮਾਰ ਜੈਨ ਜੀ।
ਜੈਨ ਸਾਹਿਬ ਆ ਜਾਓ।
ਇੱਕ ਮਿੰਟ। ਇੱਧਰ ਜੀ, ਬਾਂਹ ਖੜ੍ਹੀ ਹੋ ਗਈ ਤੁਹਾਡੀ।
ਬਹੁਤ ਬਹੁਤ ਮੁਬਾਰਕਾਂ। ਪਰ
ਬੈਠ ਕੇ ਕਰੋ ਮਾਈਕ।
Sir, honorable members, please.
ਸਾਰੇ ਮੇਰੇ ਜਿੰਨੇ ਵੀ respectable brothers, colleagues, friends, city ਦੇ ਜਿੰਨੇ ਵੀ ਮੇਰੇ ਨੋਨ ਭੈਣ ਭਰਾ, ਜੋ ਭੈਣ ਵੀ ਬੈਠੀ ਹੈ ਤੇ ਭਰਾ ਵੀ ਬੈਠੇ ਹੈ।
Thank you, thank you.
ਸਭ ਨੂੰ ਬਹੁਤ ਬਹੁਤ ਮੁਬਾਰਕਾਂ। Is it on the
ਚੱਲ ਰਿਹਾ, ਚੱਲ ਰਿਹਾ। ਹਾਂਜੀ।
ਬੈਠੀ ਬੈਠੀ ਸੋਚ ਰਹੀ ਸੀ ਪਹਲੇ ਤੇ ਡਾਕਟਰ ਜੱਤੀ ਵੱਲ ਧਿਆਨ ਗਿਆ ਮੇਰਾ। Behind every great man there is always a woman. I remembered my sister Jyoti. I missed her. ਔਰ ਤੁਹਾਡੇ ਵੀ ਸਾਰਿਆਂ ਦੇ ਜਿੰਨੇ ਵੀ ਘਰ 'ਚ ਲਾਈਫ ਪਾਰਟਨਰਸ ਬੈਠੇ ਹੈ, ਹੋਮ ਮੇਕਰਸ ਹੈ, ਚਾਹੇ ਕੋਈ ਪ੍ਰੋਫੈਸ਼ਨਲ ਹੈ, ਚਾਹੇ ਕੋਈ ਜਿਸ ਮਰਜ਼ੀ ਫੀਲਡ ਵਿੱਚ ਹੈ, ਤੋ ਇੱਕੋ ਗੱਲ ਕਵਾਂਗੀ ਕਿ you should value a woman who is even a homemaker, ਚਾਹੇ ਉਹ ਪ੍ਰੋਫੈਸ਼ਨਲ ਹੈ, ਚਾਹੇ ਉਹ ਜਿਹੜੇ ਮਰਜ਼ੀ ਫੀਲਡ 'ਚ ਕੰਮ ਕਰਦੀ ਹੈ। ਤੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਲਾਈਫ ਪਾਰਟਨਰ ਦੀ ਓਲਡ ਏਜ ਵਿੱਚ ਤੇ ਯੰਗ ਏਜ ਵਿੱਚ। ਮਿਡਲ ਏਜ ਦੇ ਵਿੱਚ ਤੇ ਤੁਸੀਂ ਸਿਰਫ ਬੱਚਿਆਂ ਨੂੰ ਲਾਲਨ ਪਾਲਨ ਤੇ ਪੋਸ਼ਣ ਤੇ ਕਮਾਈਆਂ ਕਰਨ 'ਚ ਹੀ ਲੰਘਾ ਦਿੰਦੇ ਹੋ। ਤੇ by the time you come to this age, ਜਿੱਥੇ ਅਸੀਂ ਸਾਰੇ ਪਹੁੰਚੇ ਹੋਏ ਹਾਂ, everybody is approaching 60 above or 70, 75, ਇਹਦੇ ਵਿੱਚ we have to be very, very careful about each other, ਉਹਨਾਂ ਦੇ ਸੈਂਟੀਮੈਂਟਸ, ਉਹਨਾਂ ਦੀ ਇਮੋਸ਼ਨਲ, ਉਹਨਾਂ ਦੀ ਹੈਲਥ ਵੈਲਬੀਇੰਗ ਔਰ ਉਹਨਾਂ ਦੀ ਖੁਸ਼ੀ। ਔਰ ਇੱਕ ਗੱਲ ਜ਼ਰੂਰ ਕਵਾਂਗੀ ਕਿ ਸੀਨੀਅਰ ਸਿਟੀਜ਼ਨ ਆਪਾਂ ਸਾਰੇ ਆਪਣੇ ਆਪ ਨੂੰ ਕਹਿੰਦੇ ਜ਼ਰੂਰ ਹਾਂ, ਪਰ ਮੈਂ ਆਪਣੇ ਹਸਬੈਂਡ ਨੂੰ ਹਮੇਸ਼ਾ ਇੱਕ ਗੱਲ ਕਹਿੰਦੀ ਸੀ, liquid money, fixed money and spendable money, ਠੀਕ ਹੈ, ਇਹਨੂੰ ਤਿੰਨ ਹਿੱਸਿਆਂ 'ਚ ਵੰਡੋ। ਜੇ ਤੁਹਾਡੇ ਨਿਆਣੇ ਲਾਇਕ ਹੈ, ਫਿਰ ਵੀ ਉਹਨਾਂ ਲਈ ਬਹੁਤ ਕੁਝ ਛੱਡ ਕੇ ਜਾਣ ਦੀ ਜ਼ਰੂਰਤ ਨਹੀਂ ਹੈ।
ਥੋੜ੍ਹਾ ਜਿਹਾ ਡਿਟੇਲ 'ਚ ਆਪਾਂ ਥੋੜ੍ਹਾ ਦੱਸਣਾ ਚਾਹੀਦਾ ਸੀ, ਕਿਉਂਕਿ ਮਹਿਲਾ ਜਿਹੜੀ ਸਾਡੀਆਂ ਹੈ, 50% ਸਾਡਾ ਹਿੱਸਾ ਹੈ ਸਮਾਜ ਨੂੰ ਬਣਾਉਣ ਵਾਸਤੇ, ਸਮਾਜ ਨੂੰ ਸੁਧਾਰਨ ਵਾਸਤੇ, ਸਮਾਜ ਨੂੰ ਤਰੱਕੀ ਦੇਣ ਵਾਸਤੇ।
ਔਨ ਕਰ ਲਓ। ਹਾਂ।
ਉਹ ਨਾਲ ਦਾ ਵੀ ਨਹੀਂ ਕਰਦਾ, ਉਹੀ ਸਾਡੇ ਨਾਲ।
50% ਹਿੱਸੇਦਾਰ ਸਾਡੇ ਹਰ ਚੀਜ਼ ਦੀ ਤਰੱਕੀ ਦੇ ਵਿੱਚ, ਸਮਾਜ ਨੂੰ ਬਣਾਉਣ ਵਾਸਤੇ, ਸਮਾਜ ਨੂੰ ਸੁਧਾਰਨ ਵਾਸਤੇ ਇੱਕ ਹਿੱਸਾ ਰੋਲ ਆਪਣਾ ਪਲੇ ਕਰ ਰਹੀ ਹੈ। ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਹੋਏ, ਅਸੀਂ ਉਹਨਾਂ ਨੂੰ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ। ਮੈਂ ਚਾਰ ਲਾਈਨਾਂ ਉਹਨਾਂ ਦੀ ਸ਼ਾਨ ਦੇ ਵਿੱਚ ਕਹਿਣਾ ਚਾਹੁੰਦਾ ਹਾਂ। हज़ारों फूल चाहिए एक माला बनाने के लिए, हज़ारों फूल चाहिए एक माला बनाने के लिए, हज़ारों दीपक चाहिए एक आरती सजाने के लिए, हज़ारों फूल चाहिए एक माला बनाने के लिए, हज़ारों दीपक चाहिए एक आरती सजाने के लिए, हज़ारों बूंद चाहिए समुंदर बनाने के लिए, पर एक नारी अकेली ही काफी है घर में स्वर्ग बनाने के लिए।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।